ਆਹ ਵੀ ਪੁਰਾਣੇ ਸਮੇਂ ਦੇ ਵਿੱਚ ਕਿੰਨਾ ਕੰਮ ਚੱਲਦਾ ਹੁੰਦਾ ਸੀ ਯਾਰ। ਕਿਸੇ ਦੀਆਂ ਕੈਂਚੀਆਂ ਲਾ ਤੀਆਂ, ਕਿਸੇ ਦੀ ਆਰੀ ਲਾ ਤੀ ਅਤੇ ਕਿਸੇ ਦੀਆਂ ਦਾਤੀਆਂ ਲਾ ਤੀਆਂ ਯਾਰ। ਤਾਂ ਦੇਖੋ ਯਾਰ, ਕਿੰਨਾ ਵਧੀਆ ਕੰਮ ਚੱਲਦਾ ਹੁੰਦਾ ਸੀਗਾ। ਅੱਜ ਦੇ ਸਮੇਂ 'ਤੇ ਨਾ ਯਾਰ, ਹੁਣ ਇਹ ਮਸ਼ੀਨੀ ਯੁੱਗ ਹੋ ਗਿਆ, ਤਾਂ ਦੇਖੋ ਇਹ ਕੰਮ ਨਾ ਹੁਣ ਚੱਲ ਨਹੀਂ ਰਿਹਾ ਯਾਰ। ਕਿਸੇ ਗਰੀਬ ਪਰਿਵਾਰ ਦਾ ਕੰਮ ਚੱਲ ਪੈਂਦਾ ਸੀਗਾ ਯਾਰ। ਪਿੰਡਾਂ ਦੇ ਵਿੱਚ ਜਾ ਕੇ ਨਾ ਬੰਦਾ ਇੱਦਾਂ ਦੀ ਮਿਹਨਤ ਕਰ ਲੈਂਦਾ ਸੀ ਯਾਰ। ਤਾਂ ਦੇਖੋ ਯਾਰ, ਇਹ ਵੀ ਰੁਜ਼ਗਾਰ ਖਤਮ ਹੋ ਗਿਆ ਯਾਰ। ਤਾਂ ਯਾਰ ਬੰਦਾ ਯਾਰ ਆਪਣੇ ਪਰਿਵਾਰ ਦੇ ਲਈ ਦੇਖੋ ਯਾਰ, ਪਿੰਡੀਂ ਪਿੰਡੀਂ ਜਾ ਕੇ ਨਾ ਆਪਣੇ ਪਰਿਵਾਰ ਦੇ ਲਈ ਕੰਮ ਕਰਦਾ ਸੀ। ਇਸ ਮਸ਼ੀਨੀ ਯੁੱਗ ਨੇ ਨਾ ਗਰੀਬਾਂ ਤੋਂ ਰੁਜ਼ਗਾਰ ਖੋਹ ਲਿਆ ਯਾਰ। ਇਸ ਕੰਮ 'ਚ ਧੱਕੇ ਤਾਂ ਬਹੁਤ ਖਾਣੇ ਪੈਂਦੇ ਸੀਗੇ, ਪਰ ਜਿਹੜੀ ਮਿਹਨਤ ਕਰਦਾ ਸੀ ਨਾ ਬੰਦਾ, ਉਹ ਹੱਕ ਦੀ ਹੁੰਦੀ ਸੀ ਯਾਰ। ਭਾਵੇਂ ਥੋੜ੍ਹਾ ਕਰਦਾ ਸੀ, ਭਾਵੇਂ ਬਾਹਲਾ ਕਰਦਾ ਸੀ, ਪਰ ਪਰਿਵਾਰ ਨਾਲ ਕੰਮ ਕਰਦਾ ਹੀ ਰਹਿੰਦਾ ਸੀ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।